ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਨੂੰ ਮਿਲਾ ਦਿਆਂਗੇ। ਦੋ ਇੱਧਰ ਸੱਜਣੋ ਵਹਿੜਾਂ ਗਾਵਾਂ ਰਹਿਣਗੀਆਂ ਵੀਡੀਓ ਦੇ ਵਿੱਚ ਤੇ ਦੋ ਹੀ ਝੋਟੀਆਂ ਮੱਝਾਂ। ਚਾਰ ਜਾਨਵਰ ਵਿਖਾ ਦਿਆਂਗੇ, ਚਾਰਾਂ ਦੀ ਵੀਡੀਓ ਤੁਹਾਨੂੰ ਇਕੱਠੀ ਕਰਕੇ ਜੋੜ ਕੇ ਵਿਖਾ ਦਿੰਨੇ ਆ। ਇਹਦਾ ਲੇਖਾ ਜੋਖਾ ਪੁੱਛ ਲੈਨੇ ਆ, ਉਹਦਾ ਪੁੱਛ ਲੈਨੇ ਆ ਤੇ ਦੋ ਜਿਹੜੀਆਂ ਮੱਝਾਂ ਵਹਿੜਾਂ ਉਹਨਾਂ ਦਾ ਵੀ ਪੁੱਛਦੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਹੈ।
ਸ਼ੁਕਰ ਹੈ, ਗੁਰੂ ਰਾਮਦਾਸ ਮਿਹਰ ਹੀ ਰੱਖੇ।
ਹਾਂਜੀ।
ਤੇ ਐਡਰੈਸ ਦੱਸ ਦਈਏ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨਾਲ ਡੇਰਾ ਫੂਲਾ।
ਠੀਕ ਆ।
ਨੰਬਰ 8872880566, 8196844032।
ਦੋ ਆਪਣੇ ਕੋਲੇ ਵਹਿੜਾਂ ਗਾਵਾਂ ਇੱਧਰ।
ਦੋ ਵਹਿੜਾਂ ਗਾਵਾਂ, ਇੱਕ ਪਿਓਰ ਸਾਹੀਵਾਲ, ਇੱਕ ਜਰਸੀ ਦਾ ਪੱਖ ਰੱਖਦੀ ਹੈ।
ਹਾਂ, ਠੀਕ ਆ। ਤੇ ਦੋ ਉਧਰ ਝੋਟੀ ਤੇ ਇੱਕ ਮੈਂਹ।
ਆਹ ਝੋਟੀ ਤੇ ਇੱਕ ਮੈਂਹ ਸਿਰੇ ਦੀਆਂ ਵੀ।
ਸਿਰੇ ਦੀਆਂ ਹਨਾ।
ਹਾਂ।
ਠੀਕ ਆ। ਤੇ ਇਹਦੇ ਤੋਂ ਸ਼ੁਰੂ ਕਰ ਲਈਏ ਤਾਂ ਕਿਹੜਾ ਸੂਆ ਸੂਗੀ?
ਇਹ ਦੂਜਾ ਸੂਆ ਸੂਣ ਵਾਲੀ ਕੁਲਦੀਪ ਸਿੰਘ।
ਠੀਕ ਆ।
ਤੇ ਬਹੁਤ ਚੰਗੀ ਠੰਡੀ ਧੀਰੀ ਵੱਛੀ।
ਓਕੇ।
ਹਾਂ।
ਦਿਨ ਲੈ ਜੂ ਅਜੇ?
ਦਿਨ ਲੈ ਜੂ ਅਜੇ ਇਹਦਾ ਪਤਾ।
ਹਾਂ, ਲੈ ਜੂ, 10 ਦਿਨ ਹੀ ਹਨਾ।
ਬਹੁਤ ਚੰਗੀ ਹੈ।
ਠੰਡੀ ਬਹੁਤ ਆ।
ਠੰਡੀ ਬਹੁਤ ਹੈ। ਦੁੱਧ ਵੀ ਇਹਨੇ 14-15 ਕਿਲੋ ਪਹਿਲਾਂ ਨੇ ਦਿੱਤਾ।
ਠੀਕ ਆ।
ਹਾਂ।
ਤੋਰ ਕਰ ਦਈਏ ਇਹਦੀ? ਕੱਢ ਖਾਂ ਇਹਨੂੰ। ਲੈ ਵੇਖੋ ਸੱਜਣੋ, ਸੂਆ ਦੂਸਰਾ, ਲੇਵਾ ਭਾਂਡਾ ਸੋਹਣਾ ਬਣਾ ਜਾਣਾ ਨੇ।
ਬਹੁਤ ਚੰਗਾ, ਬਹੁਤ ਚੰਗਾ ਕੁਲਦੀਪ ਸਿੰਘ, ਜ਼ਿਆਦਾ ਤਾਂ ਨਹੀਂ, ਇਹਦਾ ਦੁੱਧ 17-18 ਕਿਲੋ ਦੇ ਜੂਗੀ।
ਠੀਕ ਆ। ਕਿਆ ਬਾਤ, ਦੇਖੋ ਥਣ ਬਹੁਤ ਚੰਗਾ ਹਨਾ।
ਬਹੁਤ ਚੰਗਾ।
ਕਿਆ ਠੰਡੀ ਮਿੱਠੀ ਰੁੱਤ ਚ ਸੂ ਪੈਣਾ ਇਹਨੇ, ਗਰਮੀ ਵੀ ਨਹੀਂ ਮੰਨਦੀ।
ਬਹੁਤ ਚੰਗੀ, ਬਹੁਤ
ਤੇ ਦਿਨ ਲੈ ਜੂ ਹਜੇ ਹਫਤਾ, ਥਣਾ ਥੁਣਾ ਲੋ ਬੇਫਿਕਰੀ।
ਦਿਨ ਲੈ ਜੂਗੀ। ਥਣਾਂ ਦੀ ਤਾਂ ਆਪਣੀ ਗਰੰਟੀ ਆ ਕੇ ਐ ਕਿਤੇ ਲੱਤ ਨਾ ਚੁੱਕੂ ਕੋਨਾ ਵੇ ਸ਼ਾਇਦ ਆਉਂਦਾ ਹੈ।
ਠੀਕ ਆ। ਸ਼ਹਿਦ ਹੀ ਆਉਂਦਾ ਹਨਾ।
ਹਾਂ।
ਰੇਟ ਇਹਦਾ?
ਇਹਦਾ ਕੁਲਦੀਪ ਸਿੰਘ ਮੁੱਲ 50,000, 48,000 ਦੀ।
ਹਾਂ,
ਹਾਂ ਨਹੀਂ ਆ ਜਾਇਜ਼ ਹੈ ਨਾ।
48,000 ਦੀ। ਨਹੀਂ ਠੀਕ ਆ ਯਾਰ, ਜਾਇਜ਼ ਆ ਬਾਈ, ਬੜਾ ਮੁੱਲ ਮੰਗੀ ਜਾਂਦੇ ਹਨਾ ਲੋਕ।
ਹਾਂ, ਬੜਾ ਬੜਾ ਆਪਾਂ 48,000 ਦੀ ਹਾਂ ਨਹੀਂ ਦੇ ਦੇਣੀ।
ਠੀਕ ਆ,
500 ਛੋਟ ਕਰਨੀ, ਉਹ ਚ ਜ਼ਿਆਦਾ ਨਹੀਂ।
ਓਕੇ। ਤੇ ਆਹ ਫੂਲੇ ਦੀ ਹੈਗਾ?
ਇਹ ਫੂਲੇ ਦੀ।
ਠੀਕ ਆ। ਇਹ
ਇਹ ਸਾਹੀਵਾਲ ਆ, ਦੂਜਾ ਸੂਆ ਬੈਠ ਸੂਈ ਕੁਲਦੀਪ ਸਿੰਘ, ਪਰਸੋਂ ਦੀ ਸੂਈ ਆ।
ਹਾਂ
19 ਲੀਟਰ ਬੋਲਾ ਹੋਊ, 18 ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਠੀਕ ਆ, 18 ਮੰਨ ਕੇ ਲੈ ਜੇ। ਮਗਰ ਵੱਛਾ, ਚੋਣ ਚਾਨ ਨੂੰ ਠੰਡੀ।
ਮਗਰ ਬੱਚਾ ਚੋਣ ਤਾਂ ਦੀ ਮੈਨੂੰ ਹੀ ਲੱਗਾ ਵੀ ਉਹਨੇ ਧਾਰਾਂ ਮਰਾਉਂਦੀ।
ਠੀਕ ਆ। ਸਾਹੀਵਾਲ ਆ ਗਈ ਹੈ ਨਾ, ਕਾਲੇ ਥਾਣਾ, ਮੱਝ ਵਾਲਾ ਥਾਣਾ।
ਸੀਲ ਠੰਡੀ ਬੜੀ ਹੈ।
ਦੇਖੋ, ਕਿਆ ਬਾਤ ਆ। ਇਦਾਂ ਥੱਲੇ ਵੰਗਾ ਪਾ ਦੇਣਾ ਹਨਾ, ਨਾਲ ਹੀ ਛੱਡਤਾ ਛੱਡ ਲਾ।
ਥੱਲੇ।
ਓਕੇ। ਸੂਈ ਕਿੰਨੇ ਦਿਨਾਂ ਦੀ ਆ?
ਇਹ ਤਿੰਨਾਂ ਚੌਂ ਦਿਨਾਂ ਦੀ।
ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਆਹ ਇੱਕ ਬੜੇ ਬੱਚਾ ਥੱਲੇ।
ਠੀਕ ਆ। ਬਸ ਪੁੱਤ ਬਸ।
ਇੱਧਰ।
ਹਾਂ, ਚਿੱਟਾ ਦੁੱਧ ਆ।
ਚਿੱਟਾ ਤੇ ਮੱਝਾਂ ਵਰਗਾ, ਚਵਾਈ ਮੱਝਾਂ ਵਰਗੀ।
ਓਕੇ, ਥਣ ਵੀ ਮੱਝਾਂ ਵਾਲਾ ਹੀ ਆ।
ਆ ਲੈ।
ਰੇਟ ਇਹਦਾ?
ਇਹਦਾ ਕੁਲਦੀਪ ਸਿੰਘ 65,000 ਮੁੱਲ ਆ।
ਹਾਂ।
62,000 ਦੀ ਹਾਂ ਨਾ।
ਮੁੱਲ 65,000 ਤੇ 62,000 ਦੀ ਦੇ ਦਿਆ।
ਹਾਂ।
ਤੇ ਉਧਰ ਵਿਖਾਈਏ ਚੱਲ ਕੇ ਦੋ ਮੱਝਾਂ।
ਦੋ ਮੱਝਾਂ।
ਓਕੇ, ਝੋਟੀ ਮੱਝ।
ਵੈੜ 20 ਕਿਲੋ ਦੁੱਧ ਬਾਈ ਦੇਊਗੀ।
ਅੱਛਾ।
ਅਜੇ ਬੌਲੇ ਤੇ ਆ।
ਠੀਕ ਆ, ਠੀਕ ਆ, ਠੀਕ ਆ। ਭਾਊ ਜੀ, ਫਿਰ ਇਹ ਦੋ ਆਪਣੇ ਕੋਲੇ ਝੋਟੀਆਂ ਆ ਗਈਆਂ ਹਨਾ?
ਤੇ ਦੋ ਉਧਰ ਗਾਵਾਂ।
ਦੋ ਗਾਵਾਂ ਸੀ ਤੇ ਦੋ ਇੱਧਰ ਮੱਝਾਂ ਝੋਟੀਆਂ। ਕਿਉਂ ਫੂਲਾ ਸੇਮ ਹੀ?
ਹਾਂਜੀ, ਹਾਂਜੀ।
ਓਕੇ ਆ ਨਾ?
ਹਾਂਜੀ, ਹਾਂਜੀ।
ਹੁਣ ਐਡਰੈਸ ਤਾਂ ਦੱਸਿਆ ਹੀ ਆ।
ਐਡਰੈਸ ਆਪਣਾ ਪਿੰਡ ਵਲਟੋਹਾ ਹੀ ਆ ਸਾਰੇ।
ਹਾਂ, ਸਭ ਨੂੰ ਪਤਾ ਹਨਾ, ਘਰ ਤੇਰਾ ਲੱਭ ਲੈਣਗੇ।
ਹਾਂਜੀ।
ਤੇ ਇਹ ਝੋਟੀ ਤੋਂ ਕਰੀਏ ਸ਼ੁਰੂ।
ਇਹ ਪਹਿਲਾ ਸੂਆ ਕੁਲਦੀਪ ਸਿੰਘ।
ਠੀਕ ਆ, ਕੱਢ ਬਾਹਰ ਇਹਨੂੰ।
ਇਹ ਨਾ ਕੁਲਦੀਪ ਸਿੰਘ ਝੋਟੀ ਵਿਕੀ ਸੀ।
ਠੀਕ ਆ।
ਝੋਟੀ ਆਪਾਂ 10 ਦਿਨ ਬੰਦੇ ਨੂੰ ਉਡੀਕਿਆ, ਬਾਹਰੋਂ ਬੰਦੇ ਨੇ ਸਾਈ ਪਾਈ।
ਹਾਂ।
ਉਹਨੇ ਨਹੀਂ ਮੁੜ ਕੇ ਕੋਈ ਪੈਸੇ ਪੂਸੇ ਪਾਏ।
ਓਕੇ।
ਏਡੀ ਮੈਂ ਧਾਰ ਥੋੜਾ ਦਿੱਤਿਆ ਸਰਦਾ।
ਹਾਂ, ਹੁਣ ਤਾਂ ਤਿਆਰੀ ਚ ਆ ਪੂਰੀ।
ਫੁੱਲ ਫੁੱਲ।
ਇੱਕ ਅੱਧੇ ਦਿਨ ਚ ਸੂ ਪੂ ਹਨਾ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਨਾੜਾਂ ਨੂੜਾਂ ਬੜੀਆਂ ਲੇਵੇ ਤੇ ਜਗਾ ਆਈ ਹਨਾ?
ਆ ਵੱਡੀ ਝੋਟੀ ਆ।
ਕੱਦ ਬਹੁਤ ਆ।
ਐਵੇਂ ਥੋੜਾ ਨੇ ਕੁਲਦੀਪ ਸਿੰਘ 20 ਕਿਲੋ ਦੁੱਧ ਕੇ ਕਰਤੂਤ ਨਹੀਂ ਦੇਣਾ।
ਹਾਂ, ਸਰੀਰ ਤੇ ਵੀ ਨਾੜਾਂ ਬਹੁਤ ਆ।
ਹਾਂ।
ਬਾਕੀ ਸਿੰਗ ਬਹੁਤ ਚੰਗਾ ਹਨਾ?
ਸਾਰੀ ਚੰਗੀ ਕੁਲਦੀਪ ਸਿੰਘ ਜਿੱਡੀ ਆਖੀਏ।
ਕੱਦ ਵੀ ਪੂਰਾ।
ਹਾਂ।
ਥਣਾਂ ਲੇਵੇ ਦੀਆਂ ਵਿਰਲਾਂ ਬਹੁਤ ਆ ਹਨਾ?
ਵੇਖ ਲੈ ਵਾ।
ਕਿਆ ਬਾਤ ਆ। ਵੇਖੋ।
ਕਿਤੇ ਤਿੱਪਨ ਕੁਲਦੀਪ ਸਿੰਘ ਰੂੰ ਵਰਗੀ ਪੋਲੀ।
ਠੀਕ ਆ। ਹੁਣ ਤਾਂ ਲਾ ਗਈ ਸੂਲ ਨਾ।
ਹਾਂ।
ਹਨਾ?
ਅਜੇ ਨਹੀਂ, ਅਜੇ 2 ਦਿਨ ਲੈ ਜਾਣੇ ਨੇ।
ਹਾਂ।
ਹੁੰਦੀ ਕਰਦੀ ਨੇ, ਇੱਕ ਦੋ ਦਿਨ ਲੈ ਹੀ ਜਾਣੇ।
ਨਹੀਂ, ਲੇਵਾ ਤਾਂ ਲਾ ਗਈ ਸੂਲ ਨਾ।
ਲਾ ਗਈ, ਲਾ ਗਈ, ਵੇਖ ਕੋਈ ਕਸਰ ਆ।
ਜਿਵੇਂ ਸੂਆ ਹਜੇ ਪਹਿਲਾ ਸੂੰਦੀ ਫਿਰਦੀ ਆ। ਕਿਆ ਬਾਤ ਆ। ਤੇ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰਾਂ ਕੁਲਦੀਪ ਸਿੰਘ।
ਓਕੇ, ਮੁੱਲ ਇਹਦਾ ਕਰਾਂਗੇ ਫੋਨ ਤੇ ਹੀ।
ਮੁੱਲ ਫੋਨ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵੇਖੋ ਥਣ ਵੇਖੋ ਤੁਸੀਂ ਇਹਦਾ। ਹੋ ਜਾ ਉਧਰ ਨੂੰ ਪੁੱਤ।
ਪਹਿਲਾਂ ਮੈਂ ਇਹਨੂੰ ਏਡਾ ਏਡਾ ਥਣ ਕਿਤੇ ਵੇਖਿਆ ਕਦੀ?
ਨਾ, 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 ਤਾਂ ਹੀ ਤਾਂ ਤਸੱਲੀ ਕਰਾਈ ਹੈ ਵੀ ਵਿਰਲ ਵੁਰਲ ਵਿਖਾਈਏ। ਵੇਖੋ ਥਣ ਦੀ ਪਾਵਰ ਵੇਖੋ ਤੁਸੀਂ, ਕਿਆ ਬਾਤ ਆ। ਬਹੁਤ ਚੰਗੀ ਝੋਟੀ ਆ ਸੱਜਣੋ। ਮੁੱਲ ਇਹਦਾ ਫੋਨ ਤੇ। ਇੱਕ ਆਪਣੇ ਕੋਲੇ ਆ ਗਈ ਹਨਾ?
ਇਹ ਸੂਈ ਦੂਜਾ ਸੂਆ।
ਤਾਜੀ ਜਮਾਂ ਹੀ?
ਹਾਂ।
ਕੱਲ ਸੂਈ ਹੋਣੀ ਹਨਾ?
ਕੱਲ ਦੀ ਸੂਈ।
ਪੁੜੇ ਨਹੀਂ ਚੱਕਿਆ ਜੀ?
ਨਾ, ਨਾ।
ਓਕੇ, ਦੂਜਾ ਸੂਆ?
ਦੂਜਾ ਸੂਆ।
ਮਗਰ ਕੱਟਾ ਆ ਗਿਆ।
ਮਗਰ ਕੱਟਾ ਕੁਲਦੀਪ ਸਿੰਘ, ਦੁੱਧ ਵੀ ਮੈਂ ਥੱਲੇ 8-9 ਕਿਲੋ ਬੌਲਾ ਹੀ ਹੋਊਗਾ।
ਠੀਕ ਆ।
ਨਹੀਂ, ਚੰਗੀ ਹੈ ਝੋਟੀ, ਸਾਫ।
ਬਹੁਤ ਚੰਗੀ, ਦੁੱਧ 14 ਕਿਲੋ ਦੀ ਭਾਵੇਂ ਲਿਖਾ ਕੇ ਗਰੰਟੀ ਲੈ ਜੇ ਆਪਣੇ ਤੋਂ, ਏਡੀ ਕਰਤੂਤ ਤੇ।
ਠੀਕ ਹੈ, ਠੀਕ।
ਦੇ ਦੂਗੀ 13 14।
ਓਕੇ, ਚੋਣ ਵੀ ਪੋਲਾ ਹੋਊਗਾ।
ਬਹੁਤ ਜ਼ਿਆਦੀ।
ਹਜੇ ਹਾਂ, ਥਣ ਚੰਗਾ ਲੱਗਾ।
ਚੋਣ ਵੀਰੇ ਬੜਾ ਰੂੰ ਵਰਗਾ ਵਾ।
ਦੇਖੋ, ਕਿਆ ਬਾਤ। ਆਹ ਕੱਟਾ ਇਹਦਾ ਹਨਾ?
ਆ ਤਾਜੀ।
ਠੀਕ ਠੀਕ ਠੀਕ।
ਦਿਹਾੜੀ ਨਾ ਥੋੜੀ ਘਰੋਂ ਨਹੀਂ ਕੱਢੀ ਤੇ ਪਾਸੇ ਆਣ ਕੇ ਝੋਟੀ ਸੂ ਪਈ ਆ।
ਹਾਂ, ਬੁਝੀ ਜੀ ਆ।
ਬਾਬੂ ਜੀ ਜੇ ਜਾਂਦਾ ਡੰਗਰ ਵੀ ਜੀ ਜਾ ਨਹੀਂ ਲਾਇਆ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਸਾਫ ਸੁਥਰੀ ਆ।
ਬਹੁਤ ਜ਼ਿਆਦੀ ਸਾਫ ਸੁਥਰੀ ਹਾਂ।
ਹਨਾ? ਲੇਵੇ ਦੀ ਚੰਗੀ ਆ।
ਚੰਗੀ ਚੰਗੀ।
ਠੀਕ ਆ, ਇਹਦਾ ਰੇਟ?
ਇਹਦਾ ਕੁਲਦੀਪ ਸਿੰਘ 1.20।
ਹਾਂ।
1.15 ਦੀ ਹਾਂ ਨਾ ਹੀ ਕਰਨੀ ਆ।
ਠੀਕ ਆ।
ਹਾਂ।
ਮੁੱਲ 1.20, 1.15 ਦੀ ਦੇ ਦਿਆਂਗੇ। ਹਾਂ।
ਹਾਂਜੀ।
ਮੈਂ ਕਿ ਇਹ ਨਾ ਆਖੀ ਪਰ ਸਾਨੂੰ ਵਿੱਚ ਵੱਜਦਾ ਨਹੀਂ ਕੋ। ਸਿੱਧੀ ਗੱਲ ਹੀ ਆਖ ਬੈਠੇ ਅੱਜ।
ਠੀਕ ਆ। ਅੱਛਾ।
ਚੱਲ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ।
ਠੀਕ ਠੀਕ ਠੀਕ।
1.15 ਹੀ ਦੇ ਦਾਂਗੇ ਕੁਲਦੀਪ।
ਓਕੇ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਚਾਰ ਜਾਨਵਰ ਵਿਕਰੀ ਵਾਲੇ ਸੀ, ਇਹਨਾਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ।